ਇਹ ਗੁਰਦੁਆਰਾ ਲੰਗਰ ਦਮਦਮਾ ਸਾਹਿਬ ਨਗਰਾਸੂ, ਜੋ ਕਿ ਰਿਸ਼ੀਕੇਸ਼ ਤੋਂ 150 ਕਿਲੋਮੀਟਰ ਸ੍ਰੀ ਹੇਮਕੁੰਟ ਸਾਹਿਬ ਨੂੰ ਜਾਂਦਿਆਂ ਆਉਂਦਾ ਹੈ। ਇੱਥੇ ਸੰਗਤਾਂ ਪਹੁੰਚ ਕੇ ਨਾਲੇ ਲੰਗਰ ਪ੍ਰਸ਼ਾਦਾ ਛਕਦੀਆਂ ਹਨ ਅਤੇ ਨਾਲੇ ਰਿਹਾਇਸ਼ ਦਾ ਬਾਬਿਆਂ ਜੀ ਦਾ, ਜੋ ਕਿ ਇੱਥੋਂ ਦੇ ਮੁੱਖ ਸੇਵਾਦਾਰ ਬਾਬਾ ਬੇਅੰਤ ਸਿੰਘ ਲੰਗਰਾਂ ਵਾਲੇ, ਬਾਬਾ ਸੁਖਦੇਵ ਸਿੰਘ ਜੀ ਲੰਗਰਾਂ ਵਾਲੇ ਇੱਥੋਂ ਦੀ ਕਾਰ ਸੇਵਾ ਕਰਾਉਂਦੇ ਹਨ। ਬਾਬਿਆਂ ਦਾ ਬਹੁਤ ਵਧੀਆ ਉਪਰਾਲਾ। ਅਸੀਂ ਹਰ ਸਾਲ ਜਦੋਂ ਹੇਮਕੁੰਟ ਸਾਹਿਬ ਨੂੰ ਜਾਂਦੇ, ਇੱਥੋਂ ਲੰਗਰ ਪ੍ਰਸ਼ਾਦਾ ਪਾਣੀ ਛਕ ਕੇ, ਗੁਰੂ ਸਾਹਿਬ ਨੂੰ ਨਮਸਕਾਰ ਕਰਕੇ ਵਾਪਸੀ ਤੇ ਰਾਤ ਦਾ ਵਿਸ਼ਰਾਮ ਵੀ ਸੰਗਤ ਇੱਥੇ ਹੀ ਜ਼ਿਆਦਾਤਰ ਕਰਦੀ ਹੈ, ਜੋ ਕਿ ਇਹ ਲਗਭਗ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਨੂੰ ਜਾਂਦਿਆਂ ਰਿਸ਼ੀਕੇਸ਼ ਤੋਂ ਸੈਂਟਰ ਦੇ ਵਿੱਚ ਹੀ ਪੈਂਦਾ ਹੈ। ਬਾਬਾ ਜੀ ਹੁਣਾਂ ਦਾ ਬਹੁਤ ਬਹੁਤ ਵਧੀਆ ਪ੍ਰਬੰਧ ਆ, ਹਰੇਕ ਤਰ੍ਹਾਂ ਦਾ ਲੰਗਰ ਪ੍ਰਸ਼ਾਦੇ ਦਾ, ਰਿਹਾਇਸ਼ ਦਾ, ਸਾਰੇ ਪ੍ਰਬੰਧ ਬਾਬਾ ਜੀ ਦੇ ਹਨ। ਸੰਗਤਾਂ, ਬਹੁਤ ਸੰਗਤਾਂ ਜਿਹੜੀਆਂ ਲਗਭਗ 100% ਇੱਥੇ ਜਾਂਦਿਆਂ ਵੀ ਤੇ ਵਾਪਸੀ ਤੇ ਆਉਂਦਿਆਂ ਵੀ ਰੁਕਦੀਆਂ ਹਨ।
ਸਤਿਗੁਰ ਪ੍ਰਸਾਦ ਦੇਖ ਫੂਲ ਫੂਲ ਫੂਲੇ, ਅਹੰ ਤਿਆਗ ਤਿਆਗੇ ਚਰਨ ਕਮਲ ਪਾਗੇ, ਸੋ ਮਿਲੋ ਪ੍ਰਭ ਸੁਭਾਗੇ, ਹਰ ਚੇਤ ਮਨ ਮੇਰੇ। ਰਹਾਉ। ਸਗਲ ਬਾਗ ਫੂਲੇ, ਇਕ ਰਹੇ ਸੂਕ ਫੂਲੇ, ਬਸੰਤ ਰੁੱਤ ਆਈ, ਪ੍ਰਫੁੱਲਤਾ ਰਹੇ ਸਤਿਗੁਰ ਆਇਓ ਰੇ।
ਹਾਂਜੀ, ਆਵੇ ਸਾਰੀ ਸੰਗਤ, ਸਾਰੀਆਂ ਗੱਡੀਆਂ ਵੀ ਆ ਗਈਆਂ ਸੰਗਤ। ਹਾਂਜੀ, ਆ ਗਏ ਵਾਹਿਗੁਰੂ, ਸੰਗਤ ਆ ਰਹੀ ਆ।